ਸਤਿ ਸ਼੍ਰੀ ਅਕਾਲ ਬਾਈ ਜੀ, ਅਸੀਂ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤਾਂ ਚੱਲਦੇ ਹਾਂ ਬਾਈ ਜੀ ਅੱਜ ਮਲੇਰਕੋਟਲੇ ਨੂੰ, ਕਾਫੀ ਦਿਨਾਂ ਬਾਅਦ ਚੱਲੇ ਹਾਂ। ਮਿਲਦੇ ਜਾ ਕੇ ਯਾਰ ਬੇਲੀਆਂ ਨਾਲੇ, ਅੱਗੇ ਚੱਲਾਂਗੇ ਭੈਣ ਕੋਲ ਨੂੰ, ਕਰਦੇ ਚੱਲਦੇ ਗੱਲਾਂ ਬਾਤਾਂ, ਕਰਦੇ ਹਾਂ ਗੱਡੀ ਸਟਾਰਟ, ਮਿਲਦੇ ਹਾਂ ਫਿਰ ਰਸਤੇ 'ਚ ਹੀ। ਲਓ ਜੀ ਬਾਈ ਜੀ, ਗੱਡੀ ਕਰ ਲਿਆ ਸਟਾਰਟ, ਲੱਗਿਆ ਕਰਨ ਘਰੋਂ, ਤੇ ਫਿਰ ਮਿਲਦੇ ਆ ਫਿਰ ਰਸਤੇ 'ਚ, ਕਰਦੇ ਚੱਲਦੇ ਫਿਰ ਗੱਲਾਂ ਬਾਤਾਂ, ਕਿੱਦਾਂ ਚੱਲਦੀ ਹੈ ਲਾਈਫ। ਲਓ ਜੀ ਬਾਈ ਜੀ, ਜਾਂਦਿਆਂ ਦੇ ਖੜ ਕੇ ਦੁੱਗਰੀ, ਇਹ ਦੁੱਗਰੀ ਗੁਰੂ ਜੀ ਵਾਲੀ ਦੁੱਗਰੀ ਹੈ ਦਿੱਲੀ ਦੇ ਵਿੱਚ। ਇਹਨਾਂ ਦਾ ਬਹੁਤ ਵੱਡਾ ਆਸ਼ਰਮ ਹੈ, ਇਹਨਾਂ ਦੀ ਬਹੁਤ ਇਹ ਬਹੁਤ ਵੱਡੀ ਟਰਸਟ ਹੈ। ਇਹਦੀ ਟਰਸਟ ਦੀ ਚੇਅਰਪਰਸਨ ਮੇਨਕਾ ਗਾਂਧੀ। ਬੰਦੇ ਖੜੇ ਸੀਗੇ ਸਾਡੇ Singh dairy and special kulfi. ਇਹ ਅਵਤਾਰ ਸਿੰਘ। ਹਾਂ ਜੀ ਅਵਤਾਰ ਸਿੰਘ, ਕਿਵੇਂ ਹੋ ਫਿਰ?
ਠੀਕ ਆ ਜੀ, ਵਧੀਆ।
ਚੜ੍ਹਦੀ ਕਲਾ ਜਾਂ?
ਹਾਂ ਜੀ ਹਾਂ।
ਚਲੋ ਚੜ੍ਹਦੀ ਕਲਾ ਚਾਹੀਦੀ ਆ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ, ਆਪਾਂ ਆਪ ਹੀ ਤਿਆਰ ਕਰਦੇ ਆ, ਮਤਲਬ ਬਿਨਾਂ ਕਿਸੇ ਮਿਲਾਵਟ ਤੋਂ।
ਹੂੰ
ਪੂਰਾ ਜਿੱਥੇ ਮਰਜੀ ਜੋ ਵੀ ਮਰਜੀ ਬੰਦਾ ਜਾਣੀ ਉਹ ਕਰ ਲਵੇ, ਤੇ ਐਨ ਇੱਕ ਨੰਬਰ ਮਾਲ ਹੋਊਗਾ।
ਹੂੰ ਇਹ ਵਧੀਆ ਗੱਲ ਆ, ਵਧੀਆ ਕੁਲਫੀ ਆ, ਮੈਂ ਕ- ਕੀਤੀ ਆ ਟੇਸਟ।
ਹਾਂ, ਆਪਾਂ ਕਹਿੰਦੇ ਚੱਲ ਅਗਲੇ ਨੇ ਪੈਸੇ ਲਾਉਣੇ ਨੇ ਤਾਂ ਅਗਲੇ ਨੂੰ ਮੁੱਲ ਮੁੜਨਾ ਚਾਹੀਦਾ ਕਿ ਨਹੀਂ?
ਨਾ ਬਿਲਕੁਲ ਬਿਲਕੁਲ ਮੁੜਨਾ ਚਾਹੀਦਾ, ਬਿਲਕੁਲ ਬਿਲਕੁਲ।
ਹਾਂ, ਆਪਾਂ ਨੇ ਜਿਵੇਂ ਲੋਕ ਹੁਣ ਬਣਾਉਂਦੇ ਤਾਂ ਜ਼ਿਆਦਾਤਰ ਘਰਾਂ ਆਪਦੇ ਘਰੇ ਨੇ, ਉਹ ਨਾਂ ਲਿਖ ਲੈਂਦੇ ਨੇ ਭੈਣੀ ਸਾਹਿਬ, ਭੈਣੀ ਸਾਹਿਬ ਦਾ ਵੇਲਾ ਨਾਂ ਚੱਲਦਾ।
ਹਾਂ ਹਾਂ ਬਿਲਕੁਲ।
ਆਪਾਂ ਨੇ ਉਹ ਕੰਮ ਨਹੀਂ ਕੀਤਾ ਹੋਇਆ, ਆਪਾਂ ਨੇ ਆਪਦਾ ਹੀ ਨਾਂ ਲਿਖਿਆ ਹੋਇਆ ਸਿੰਘ ਡੇਅਰੀ ਫਾਰਮ।
ਹਾਂ ਠੀਕ ਆ, ਸਿੰਘਾਂ ਦੇ ਸਿੰਘੇ ਹੁੰਦੇ ਆ।
ਹਾਂ, ਜਾਣੀ ਜਦੋਂ ਵੀ ਕਿਸੇ ਨੇ ਕਿਸੇ ਨੂੰ ਲੋੜ ਆ ਕੋਈ ਵਿਆਹ ਸ਼ਾਦੀ 'ਚ ਜਾਂ ਉੱਦਾਂ
ਹੈਂ ਦੱਸ ਐਡਰੈਸ, ਦੱਸ ਐਡਰੈਸ, ਦੱਸ ਆਪਦਾ ਫੋਨ ਨੰਬਰ ਦੱਸ,
ਵੀ ਜਦੋਂ ਮਰਜ਼ੀ ਅਗਲਾ ਮੰਗਾ ਸਕਦਾ, ਆਪਾਂ ਪਹੁੰਚਾ ਦਾਂਗੇ ਅਗਲੇ ਕੋਲੇ।
ਦਸ ਨੰਬਰ ਕਿੱਥੇ।
ਫੋਨ ਨੰਬਰ ਹੈਗਾ ਮੇਰਾ ਸਤਾਸੀ ਦੋ ਸੌ ਉਣਾਸੀ ਤਿਹੱਤਰ ਦੋ ਸਤਵੰਜਾ।
ਬਾਕੀ ਡਰਿਪ ਆਪਣਾ ਨੰਬਰ ਮੈਂ ਮੈਂਸ਼ਨ ਕਰ ਦੂੰਗਾ ਬਾਈ ਦਾ। ਐਡਰੈਸ ਪਿੰਡ ਭੁਰਥਲਾ ਮੰਡੇਰ, ਸਿੰਘ ਡੈਰੀ। ਬਾਈ ਨੂੰ ਫੋਨ ਕਰ ਲਿਓ, ਸਾਡਾ ਮਿੱਤਰ ਹੈ ਇਹ।
ਐਨ ਇੱਕ ਨੰਬਰ ਸਮਾਨ ਮਿਲੂਗਾ ਯਾਰ।
ਬਾਕੀ ਆਪਾਂ ਜੇ ਜਿਵੇਂ ਲੋਕ ਕਹਿੰਦੇ ਪ੍ਰਮੋਸ਼ਨ ਕਰਦੇ, ਆਪਾਂ ਪ੍ਰਮੋਸ਼ਨ ਨਹੀਂ ਕਰਦੇ, ਇਹ ਬੰਦੇ ਨਾਲ ਸਾਡਾ ਪਿਆਰ ਹੈ।
ਯਾਰ ਆਪਣੀ ਕੁਲਫੀ ਮੰਨ ਲਾ ਖਾਧੀ ਹੋਈ ਬੰਦਾ ਇਹਦੇ ਦਿਮਾਗ 'ਚ ਰਹੂਗੀ ਵੀ ਫਲਾਣੀ ਜਗ੍ਹਾ ਤੇ ਖਾਧੀ ਸੀਗੀ ਯਾਰ। ਇੱਕ ਤਾਂ ਆਪਾਂ ਖਾ ਕੇ ਮਾੜਾ ਜਿਹਾ ਗਾਹਾਂ ਗਏ, ਜਦੇ ਭੁੱਲ ਗਏ, ਇਹ ਜ਼ਿੰਦਗੀ ਭਰ ਬੰਦੇ ਦੇ ਯਾਦ ਰਹੂਗੀ ਵੀ ਯਾਰ ਉੱਥੇ ਕੁਲਫੀ ਖਾਧੀ ਸੀ।
ਹਾਂ ਬਿਲਕੁਲ ਬਿਲਕੁਲ। ਹਾਂ, ਬਾਅਦ ਬਾਅਦ ਯਾਦ ਕਰੂ ਬੰਦਾ ਯਾਨੀ ਕਿ।
ਇਹੀ ਜੀ ਚੀਜ਼ ਬਣਾਉਣੇ ਆ।
ਸਾਡੇ ਕੋਲੇ ਪਰਸੋਂ ਆਏ ਸਾਲ ਵਾਲੇ ਬੰਦੇ।
ਯਾਨੀ ਆਪਾਂ ਨੂੰ ਯਾਰ ਪੈਸੇ ਕਰਕੇ ਨਹੀਂ ਆਪਾਂ ਨੇ ਕੰਮ ਤੋਰਿਆ ਹੋਇਆ, ਆਪਾਂ ਕਹਿੰਦੇ ਆ ਵੀ ਬੰਦੇ ਨੂੰ ਚੀਜ਼ ਵਧੀਆ ਮਿਲੇ, ਕਿਉਂ ਅੱਜ ਕੱਲ੍ਹ ਬਿਮਾਰੀਆਂ ਤਾਂ ਯਾਰ ਉਹੀ ਪਹਿਲਾਂ ਹੀ ਬਥੇਰੀਆਂ ਨੇ।
ਹਾਂ, ਨਾ ਠੀਕ ਆ, ਠੀਕ ਆ। ਬਾਏ ਬਾਏ, ਬਿਲਕੁਲ ਬਿਲਕੁਲ।
ਹੂੰ ਵੀ ਤਾਂ ਕਰਕੇ ਵੀ ਜਦੋਂ ਵੀ ਕੋਈ ਭਾਈ ਸੇਵਾ ਦਾ ਮੌਕਾ ਹੋਇਆ ਤਾਂ ਦਿਓ।
ਜ਼ਰੂਰ ਜੀ ਜ਼ਰੂਰ। ਜਿੰਨੇ ਵੀ ਆਪਣੇ ਯਾਰ ਮਿੱਤਰ ਬੇਲੀ ਨੇ, ਸਭ ਨੂੰ ਲਾਵਾਂਗੇ ਆਪਾਂ ਸੁਨੇਹਾ, ਜਿੰਨਾ ਵੀ ਬਾਕੀ ਆਪਣੇ ਫੈਮਿਲੀ ਮੈਂਬਰ ਨੇ, ਉਹ ਵੀ ਤੇਰੇ ਕੋਲ ਆਉਣਗੇ ਜ਼ਰੂਰ।
ਹਾਂ ਹਾਂ, ਹਾਦਰ ਸ਼ੇਖ ਨੂੰ ਆਪਾਂ ਵੀਰਵਾਰ ਨੂੰ ਹਾਦਰ ਸ਼ੇਖ ਦੇ ਹੁੰਦੇ ਆ ਸੱਤ ਸੌ ਛਿਆਸੀ ਚੌਂਕ 'ਚ। ਜੇ ਕੋਈ ਉੱਥੇ ਦਾ ਵੀਰ ਭਾਈ ਨੇੜੇ ਤੇੜੇ ਦਾ ਤਾਂ ਉਹ ਉੱਥੇ ਮਿਲ ਸਕਦਾ ਸੱਤ ਸੌ ਛਿਆਸੀ ਚੌਂਕ ਦੇ ਵਿੱਚ ਮਲੇਰਕੋਟਲੇ।
ਹੂੰ, ਮਲੇਰਕੋਟਲਾ, ਮਲੇਰਕੋਟਲਾ ਹੱਥ ਸੇਕ,
ਹਾਂ, ਬਾਕੀ ਮੇਲੇ ਮੂਲੇ ਜਿਵੇਂ ਵੀ ਹੁੰਦੇ ਆ ਫਿਰ ਉੱਥੇ ਜਾਂਦੇ ਆ।
ਬਾਬਾ ਹੱਥ ਸੇਕ।
ਜਾਣੀ ਇੱਥੇ ਅੱਜ ਆਪਾਂ ਆਏ ਹੋਏ ਸੀ ਦੁੱਗਰੀ ਗੁਰੂ ਜੀ ਦੇ, ਗੁਰੂ ਜੀ ਦਾ ਇੱਥੇ ਹੈਗਾ।
ਹੂੰ, ਇੱਥੇ ਇੱਥੇ ਕਿਵੇਂ ਦਿਨਾਂ ਬਾਅਦ ਉਹਨਾਂ ਨੇ?
ਇੱਥੇ ਦਾ ਮਹੀਨੇ ਬਾਅਦ ਇੱਕ ਐਤਵਾਰ ਲੱਗਦਾ।
ਹਾਂ, ਮਹੀਨੇ ਦੇ ਪਹਿਲੇ ਐਤਵਾਰ।
ਹਾਂ, ਕਦੇ ਪਹਿਲਾ ਕਦੇ ਦੂਜਾ।
ਠੀਕ ਆ, ਠੀਕ ਆ, ਚਲੋ ਵਧੀਆ ਵਧੀਆ।
ਹਾਂ,
ਬਾਈ ਜੀ ਕਰਿਓ, ਬਾਈ ਕਰਿਓ ਬਾਈ ਅਵਤਾਰ ਸਿੰਘ ਨੂੰ, ਸਿੰਘ ਡੈਰੀ ਵਾਲੇ ਨੂੰ ਸਪੋਰਟ। ਬੰਦਾ ਮਿਹਨਤ ਕਰਦਾ, ਇਹਦੀ ਮਿਹਨਤ ਦਾ ਮੁੱਲ ਮੁੜਨਾ ਚਾਹੀਦਾ। ਠੀਕ ਹੈ ਜੀ। ਬਾਕੀ ਨੰਬਰ ਤੁਹਾਨੂੰ ਪਾ ਦਾਂਗੇ ਨਾਲ। ਠੀਕ ਹੈ ਜੀ। ਦੇਖ ਲਈਏ ਰੰਗ ਢੰਗ ਕੁਲਫੀ ਦੇ। ਲਿਆਓ ਜੀ, ਖਵਾਓ ਕੁਲਫੀ ਸਾਨੂੰ ਫਿਰ। ਬਾਕੀ ਆ ਕਰਕੇ ਟੇਸਟ ਦੱਸਦਾ ਤੁਹਾਨੂੰ ਕੁਲਫੀ ਦਾ।
ਇਹ ਚਾਹੇ ਦੋ ਘੰਟੇ ਰੱਖ ਲਿਓ, ਇਹ ਜਿਵੇਂ ਟੋਕੇ ਜੇ ਗਿਰਦੇ ਹੁੰਦੇ ਆ ਨਾ, ਟੋਕੇ ਨਹੀਂ ਗਿਰਦੇ ਇਹਦੇ, ਊਂ ਢਿੱਲੀ ਪੈ ਜੂਗੀ, ਯਾਨੀ ਗਿਰੂ ਨਹੀਂ ਥੱਲੇ।
ਹਾਂ, ਠੀਕ ਆ, ਠੀਕ, ਬਸ ਠੀਕ ਆ,
ਖੋਆ ਰਹਿ ਜੂਗਾ। ਹਾਂ, ਖੋਆ ਕਦੇ ਖੁਰਦਾ ਨਹੀਂ ਹੁੰਦਾ, ਜਿਹੜੀ ਬਰਫ਼ ਹੁੰਦੀ ਆ, ਪਾਣੀ ਹੁੰਦਾ, ਉਹ ਖੁਰਦਾ ਹੁੰਦਾ।
ਬਿਲਕੁਲ। ਹਾਂ, ਬਾਕੀ ਬਾਈ ਬਾਈ ਸਾਰੇ ਬੇਲੀਆਂ ਨੂੰ ਵੀ ਅੱਗੇ ਵੀ ਮੈਂ ਤਾਂ ਖਾਂਦਾ ਰਿਹਾ, ਚਲੋ ਸੋ ਆਪਾਂ ਕੋਈ ਪ੍ਰਮੋਸ਼ਨ ਕਰਨ ਨਹੀਂ ਆਏ ਹੈਗੇ। ਮੈਂ ਲੰਘਿਆ ਜਾਂਦਾ ਦੇਖ ਕੇ ਖੜ ਗਿਆ, ਇਹਦੇ ਨਾਲ ਪਿਆਰ ਕਰਕੇ ਆਪਣਾ ਭਾਈ ਆ, ਤੇ ਤਾਂ ਕਰਕੇ ਆਪਾਂ ਵੀ ਇੱਥੇ ਖੜ ਕੇ ਤੇ ਕੁਲਫੀ ਖਾਣ ਦੇ ਬਹਾਨੇ ਖੜ ਕੇ ਨਾਲ ਮਹਾ ਆਪਦੇ ਫੈਮਿਲੀ ਮੈਂਬਰ ਨੂੰ ਦੱਸ ਦਿੰਦੇ ਆ ਸਾਰਿਆਂ ਨੂੰ। ਠੀਕ ਹੈ ਜੀ, ਕਰ ਲਈਏ ਟੇਸਟ।
ਆ ਜਾ ਕੁਲਫੀ ਖਾ ਲਾ ਨੋਨੀ।
ਹਾਂਜੀ ਬਾਈ ਜੀ, ਖਾ ਕੇ ਕੁਲਫੀ ਦੁੱਗਰੀਓਂ ਚੱਲ ਪਿਆ ਆਪਾਂ, ਤੇ ਨਾਲ ਪੈਕ ਵੀ ਕਰਾ ਲੀਆਂ।
ਤੇ ਇਹ ਮਹੀਨੇ ਦੇ ਪਹਿਲੇ ਐਤਵਾਰ ਨੂੰ ਹੁੰਦਾ ਪ੍ਰੋਗਰਾਮ ਇੱਥੇ। ਆ ਦਿੱਲੀ ਤੋਂ ਜਿੰਨੀ ਵੀ ਸੰਗਤ ਆ, ਦਿੱਲੀ ਤੋਂ, ਚੰਡੀਗੜ੍ਹ ਤੋਂ, ਬਾਹਰੋਂ ਵੀ ਸੰਗਤ ਆਉਂਦੀ ਆ, ਬਹੁਤ ਜ਼ਿਆਦਾ ਸੰਗਤ ਆਉਂਦੀ ਇੱਥੇ। ਦਿੱਲੀ ਆਸ਼ਰਮ ਆ ਇਹਨਾਂ ਦਾ, ਬਹੁਤ ਵੱਡਾ ਮੰਦਿਰ ਹੈ ਗੁਰੂ ਜੀ ਦਾ। ਤੇ ਆਪਾਂ ਕਦੇ ਗਏ ਨਹੀਂ ਹੈਗੇ। ਬਹੁਤ ਸੰਗਤ ਮੰਨਦੀ ਆ ਸਭ। ਪਹੁੰਚ ਚੱਲੇ ਆਪਾਂ ਪਿੰਡ ਮੰਡੀਆਂ, ਕੌਡੀ ਦਾ ਸੁਪਰਸਟਾਰ ਜੱਸਾ ਮੰਡੀਆਂ ਕਬੱਡੀ ਕੱਪ ਆਉਂਦਾ ਹੁੰਦਾ ਹੈ। ਸਾਲ ਬਾਅਦ ਇੱਥੇ ਬਹੁਤ ਤਕੜਾ ਕਬੱਡੀ ਕੱਪ ਆਉਂਦਾ ਹੈ। ਚੱਲਦੇ ਆ ਫਿਰ, ਮਿਲਦੇ ਆ ਗਾਹਾਂ ਚੱਲ ਕੇ ਤੁਹਾਨੂੰ। ਲਓ ਜੀ ਬਾਈ ਜੀ, ਪਹੁੰਚ ਗਏ ਮਲੇਰਕੋਟਲੇ, ਸਾਡਾ ਸ਼ਹਿਰ ਮਲੇਰਕੋਟਲਾ। ਇੱਥੇ ਸ਼ੇਰ ਖਾਨ ਨਵਾਬ ਨੇ ਜੋ ਹਾਰੇ ਦਾ ਨਾਅਰਾ ਮਾਰਿਆ ਸੀਗਾ, ਮਹਾਰਾਜ ਦੀ ਕਿਰਪਾ ਨਾਲ ਵਸਿਆ ਹੋਇਆ ਸ਼ਹਿਰ, ਉਹ ਬਾਜਾਂ ਨੇ ਵਸਾਇਆ ਹੋਇਆ ਸ਼ਹਿਰ ਮਲੇਰਕੋਟਲਾ। ਬਹੁਤ ਕਿਰਪਾ ਮਹਾਰਾਜ ਦੀ ਇੱਥੇ। ਲਓ ਜੀ ਬਾਈ ਜੀ, ਸਾਨੂੰ ਜਾਂਦੇ ਜਾਂਦੇ ਸੀਗੀ ਛੱਲੀਆਂ, ਖਾਂਦੇ ਹਾਂ ਛੱਲੀ, ਦੇਖਦੇ ਹਾਂ ਛੱਲੀ ਦਾ ਟੇਸਟ। ਛੱਲੀ ਤੇ ਲੈ ਕੋਈ ਲੈ ਲਿਆ ਛੱਲੀ, ਦੇਖਦੇ ਹਾਂ। ਲਓ ਜੀ, ਲਓ ਜੀ ਬਾਈ ਜੀ, ਛੱਲੀ ਮਿਲ ਗਈ ਹੈ, ਕਰਦੇ ਇਹਨੂੰ ਟੇਸਟ। ਕਿਆ ਬਾਤਾਂ ਨੇ। ਲਓ ਜੀ ਬਾਈ ਜੀ, ਮੁੜ ਕੇ ਪਹੁੰਚ ਰਹੇ ਭੈਣ ਕੋਲੇ ਤੇ ਜੀਰੀਆਂ ਤਕਰੀਬਨ ਲੱਗ ਗਈਆਂ ਸਾਰੀਆਂ। ਇੱਧਰ ਮੱਕੀ ਖੜੀ ਹੈ।
ਜੱਟ ਹੋ ਚੱਲੇ ਕੰਮ ਦੇ ਵਿੱਚ ਬਿਜੀ। ਇਹਨਾਂ ਦਿਨਾਂ ਦੇ ਵਿੱਚ ਆ ਕੇ ਤੁਹਾਨੂੰ ਪਤਾ ਸਿਰ ਖੁਰਕਣ ਦਾ ਵੇਲ ਨਹੀਂ ਹੁੰਦਾ ਹੈਗਾ। ਸਾਹਮਣੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ। ਇਹ ਬਹੁਤ ਸੋਹਣਾ ਲੱਗਦਾ ਮੈਨੂੰ ਜਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਆਪਾਂ ਜਾਂ ਗੁਰੂ ਘਰ ਦੇ ਦਰਸ਼ਨ ਹੁੰਦੇ ਨੇ। ਠੀਕ ਹੈ ਜੀ, ਪਹੁੰਚ ਗਿਆ। ਚਲੋ ਗੱਡੀ ਪਹੁੰਚ ਗਈ ਘਰੇ, ਘਰ ਪਹੁੰਚ ਕੇ ਕਰਦੇ ਹਾਂ ਗੱਲ। ਲਓ ਜੀ ਬਾਈ ਜੀ, ਪਹੁੰਚ ਗਏ ਘਰੇ ਤੇ ਮਿਲਾਉਂਦੇ ਹਾਂ ਤੁਹਾਨੂੰ ਬੰਦੇ ਨੂੰ। ਉਹ ਫਿਰਦਾ ਜੈਰੀ। ਜੈਰੀ ਓਏ, ਇੱਧਰ ਆ। ਦੇਖ ਦੇ ਗੱਡੀ ਆਈ ਮਗਰੋਂ ਆ, ਪਹਿਲਾਂ ਮੂਤਣਾ ਆਇਆ ਟਾਇਰਾਂ ਤੇ ਹਨਾ। ਇਹ ਆ ਜੈਰੀ, ਜੈਰੀ ਹੋ। ਹਾਂਜੀ ਬਾਈ ਜੀ, ਬੈਠ ਕੇ ਲੱਗੇ ਸੀ ਗੱਲਾਂ ਮਾਰਨ, ਤੁਹਾਡੇ ਨਾਲ ਗੱਲਬਾਤ ਕਰ ਨਹੀਂ ਸਕੇ ਹੈਗੇ। ਤੇ ਰਹਿਰਾਸ ਦਾ ਕਰਦੇ ਹਾਂ ਪਾਠ। ਪਾਠ ਕਰਨ ਤੋਂ ਬਾਅਦ ਦੇਖਦੇ ਹਾਂ। ਹਾਂਜੀ ਬਾਈ ਜੀ, ਰਹਿਰਾਸ ਸਾਹਿਬ ਪਾਠ ਕਰ ਲਿਆ ਗਾ ਤੇ ਅੱਜ ਗਏ ਨਹੀਂ ਕਿਸੇ ਪਾਸੇ ਵੀ ਸ਼ੁਰੂਆਤ ਕਰਦੇ ਹਾਂ, ਦੇਖਦੇ ਹਾਂ ਮਹਾਰਾਜ ਕਿਰਪਾ ਕਰਨ ਡੇਲੀ ਰੂਟੀਨ ਬਲੌਗ ਵਾਲੀ। ਅੱਜ ਬਣਨਾ ਸਭ ਤੋਂ ਪੰਜ ਸੱਤ ਮਿੰਟ ਦਾ ਹੀ ਹੈ ਸਾਰੇ ਜਿੰਨਾ ਕੁ ਬਣਿਆ। ਤੇ ਜੇ ਤੁਹਾਨੂੰ ਵਧੀਆ ਲੱਗਿਆ, Like, Share ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਵੀਰ ਬਣ ਕੇ, ਤੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਕਿਸੇ ਦੀ ਵੀ ਆ, ਚਾਹੇ ਮੇਰੀ ਆ ਜਾਂ ਕਿਸੇ ਦੀ ਵੀ ਹੋਰ ਦੀ ਵੀ ਆ, ਜੇ ਦੇਖਦੇ ਹੋ ਤਾਂ ਪੂਰੀ ਦੇਖਿਆ ਕਰੋ ਤੇ ਵਧੀਆ ਲੱਗਦੀ ਹੁੰਦੀ ਆ ਤਾਂ ਆਪਦੇ ਚਾਰ ਪੰਜ ਯਾਰ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਜੀ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।